ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ। ਮੈਂ KS ਨੂਰ। ਅੱਜ ਅਸੀਂ ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ ਪਿੰਡ ਲੁਟੇਰਾ ਕਲਾਂ ਵਿਖੇ, ਜਿੱਥੇ ਅਸੀਂ ਨਵੇਂ ਚੁਣੀ ਗਈ ਸਰਪੰਚ ਸਾਹਿਬ ਨਾਲ ਔਰ ਇੱਥੋਂ ਦੇ ਪੰਚ ਸਾਹਿਬਾਨਾਂ ਨਾਲ ਗੱਲ ਕਰਾਂਗੇ ਔਰ ਨਾਲ ਹੀ ਇੱਥੋਂ ਦੇ ਵਸਨੀਕਾਂ ਨਾਲ ਵੀ ਗੱਲ ਕਰਾਂਗੇ, ਜਾਣਾਂਗੇ ਪਿੰਡ ਦੀਆਂ ਗਤੀਵਿਧੀਆਂ, ਮੌਜੂਦਾ ਹਾਲਾਤਾਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਨਾਲ ਹੀ ਅਸੀਂ ਵਿਕਾਸ ਕਾਰਜਾਂ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਜੋ ਪਿੰਡ ਦੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਾਂਗੇ। ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਨਾਲ ਜੀ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਕੌਰ ਹੈ।
ਮਨਿੰਦਰ ਕੌਰ ਜੀ, ਕਿੰਨੀ ਉਮਰ ਹੈਗੀ ਤੁਹਾਡੀ?
ਮੇਰੀ 32 ਸਾਲ।
32 ਸਾਲ।
ਹਾਂਜੀ।
ਇਹ ਪੰਚਾਇਤੀ ਚੋਣਾਂ ਵਿੱਚ ਖੜਨ ਦਾ ਮਨ ਕਿਵੇਂ ਬਣਿਆ ਤੁਹਾਡਾ ਕਿ ਮੈਂ ਚੋਣ ਲੜਨੀ ਹੈ ਔਰ ਸਰਪੰਚ ਬਣਨਾ ਪਿੰਡ ਦੀ?
ਹਾਂਜੀ, ਮੈਂ ਆਪਣੇ ਆਪ ਨੂੰ ਮਤਲਬ ਮੈਂ ਪਿੰਡ ਵਾਲਿਆਂ ਨੇ ਸੋਚਿਆ ਮੈਨੂੰ ਖੜਾ ਕਰਨ ਦੇ ਲਈ ਔਰ ਮੈਂ ਬਹੁਤ ਮਾਣ ਮਹਿਸੂਸ ਕਰਦੀ ਪਿੰਡ ਵਾਲਿਆਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਔਰ ਮੈਂ ਚਾਹੁੰਦੀ ਕਿ ਮੈਂ ਆਪਣੇ ਪਿੰਡ ਦੇ ਵਿਕਾਸ ਤਰੱਕੀ ਦੇ ਕੰਮਾਂ ਵਿੱਚ ਕੋਸ਼ਿਸ਼ ਕਰਾਂ ਕਿ ਮੈਂ ਕਾਮਯਾਬ ਕਰ ਸਕਾਂ ਇਸ ਕੰਮ ਨੂੰ। ਹਾਂਜੀ।
ਜਦੋਂ ਹੁਣ ਤੁਸੀਂ ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਕਿ ਇੱਕ ਮੰਜ਼ਿਲ ਤੁਹਾਨੂੰ ਮਿਲੀ ਹੈ, ਇੱਕ ਨਗਰ ਦੀ ਸੇਵਾ ਕਰਨ ਦਾ ਮੌਕਾ ਤੁਹਾਨੂੰ ਮਹਾਰਾਜ ਨੇ ਬਖਸ਼ਿਆ ਹੈ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ?
ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਪਿੰਡ ਵਾਲਿਆਂ ਨੇ ਮੈਨੂੰ ਇਸ ਕੰਮ ਵਾਸਤੇ ਕਾਬਿਲ ਸਮਝਿਆ ਤੇ ਮੈਂ ਬਹੁਤ ਕੋਸ਼ਿਸ਼ ਕਰਾਂਗੀ ਆਪਣੀ ਕਿ ਮੈਂ ਪਿੰਡ ਵਾਲਿਆਂ ਦੀ ਸਾਰੀਆਂ ਉਮੀਦਾਂ ਤੇ ਖਰਾ ਉਤਰ ਸਕਾਂ, ਜਿਸ ਉਮੀਦਾਂ ਨਾਲ ਉਹਨਾਂ ਨੇ ਮੈਨੂੰ ਇਸ ਲਈ ਚੁਣਿਆ ਹੈ, ਇਸ ਜ਼ਿੰਮੇਵਾਰੀ ਲਈ। ਹਾਂਜੀ।
ਇਹ ਕੁਝ ਚੋਣ ਮੈਨੀਫੈਸਟੋ ਦੇ ਵਿੱਚ ਤੁਹਾਡੇ ਵਿੱਚ ਕੁਝ ਵਿਕਾਸ ਕਾਰਜ ਵੀ ਕਰਵਾਉਣ ਵਾਲੇ ਹੋਣਗੇ ਪਿੰਡ ਦੇ, ਜਿਨ੍ਹਾਂ ਨੇ ਲੋਕਾਂ, ਨਗਰ ਨਿਵਾਸੀਆਂ ਨੇ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਕੁਝ ਜਾਣਕਾਰੀ ਦਿਓ ਪਿੰਡ।
ਹਾਂਜੀ, ਸਾਡੇ ਪਿੰਡ ਵਿੱਚ ਬਹੁਤ ਕੰਮ ਇੱਦਾਂ ਦੇ ਕਰਨ ਵਾਲੇ ਆ ਜਿਨ੍ਹਾਂ ਨੂੰ ਕਰਨਾ ਚਾਹੀਦਾ ਸਾਨੂੰ। ਸਾਡੇ ਪਿੰਡ ਡਿਸਪੈਂਸਰੀ ਹੋ ਗਈ, ਸਕੂਲ ਹੋ ਗਿਆ ਤੇ ਸਾਡੇ ਪਿੰਡ ਵਿੱਚ ਬੱਚਿਆਂ ਦੇ ਖੇਲਣ ਦੇ ਵਾਸਤੇ, ਜਿੱਦਾਂ ਛੋਟੇ ਬੱਚਿਆਂ ਦੇ ਲਈ ਕੋਈ ਗਰਾਊਂਡ ਨਹੀਂ ਹੈ, ਬੜੇ ਬੱਚਿਆਂ ਵਾਸਤੇ ਗਰਾਊਂਡ ਦੀ ਰਿਪੇਅਰ ਕਰਵਾਉਣ ਦੀ ਜ਼ਰੂਰੀ ਹੈ।
ਜੀ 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 ਜੀ
ਹਾਂਜੀ, ਜਾਂ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਔਰ ਬੱਚੇ ਸਾਡੇ ਸਕੂਲਾਂ ਤੋਂ ਥੋੜ੍ਹਾ ਟਾਈਮ ਕੱਢ ਕੇ ਖੇਲ ਵੱਲ ਵੀ ਹੋਣ। ਹਾਂਜੀ।
ਜੀ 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 ਜਿਵੇਂ ਅਜੋਕੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਾਡੇ ਨੌਜਵਾਨ ਪੜ੍ਹ ਲਿਖ ਬਹੁਤ ਜਾਂਦੇ ਨੇ ਪਰ ਬੇਰੋਜ਼ਗਾਰ ਨੇ, ਨਸ਼ੇ ਵੱਲ ਨੂੰ ਰੁਝਾਨ ਬਹੁਤ ਹੋ ਚੁੱਕਿਆ। ਕੋਈ ਪੰਚਾਇਤ ਆਪਣੇ ਤੌਰ ਤੇ ਨੌਜਵਾਨਾਂ ਨੂੰ ਕਿਸੇ ਕਿੱਤੇ ਨਾਲ ਜੋੜੇਗੀ, ਨਸ਼ੇ ਤੋਂ ਮੁਕਤ ਕਰਨ ਲਈ ਕੋਈ ਉਪਰਾਲਾ ਕਰੇਗੀ ਭਵਿੱਖ ਵਿੱਚ ਕੋਈ?
ਹਾਂਜੀ ਜੀ, ਜ਼ਰੂਰ ਜੀ। ਅਸੀਂ ਪਹਿਲਾਂ ਤਾਂ ਕੈਂਪ ਲਗਾਵਾਂਗੇ ਨਸ਼ਿਆਂ ਵਿਰੁੱਧ ਜੋ ਹੈਗਾ ਆਪਣਾ।
ਜੀ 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 ਬੋਲੀਏ।
ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਨੌਜਵਾਨ ਵੀਰਾਂ ਨੂੰ ਇਹ ਗੱਲ ਸਮਝਾਉਣ ਲਈ ਕਿ ਨਸ਼ਿਆਂ ਦੇ ਵਿੱਚ ਕੁਝ ਨਹੀਂ ਹੈਗਾ, ਆਪਣੇ ਹੱਥੀਂ ਕਮਾਈ ਕੀਤੀ ਜਾਵੇ ਔਰ ਆਪਣੇ ਬਜ਼ੁਰਗਾਂ ਵੱਲ ਦੇਖਿਆ ਜਾਵੇ, ਸਾਡੇ ਬਜ਼ੁਰਗਾਂ ਨੇ ਅੱਜ ਤੱਕ ਕਿਸ ਤਰ੍ਹਾਂ ਤਰੀਕੇ ਨਾਲ ਆਪਣੀ ਪੀੜ੍ਹੀਆਂ ਨੂੰ ਇੰਨਾ ਕਾਮਯਾਬ ਬਣਾਇਆ ਔਰ ਕਾਮਯਾਬ ਬਣਾਉਣ ਗਾਹਾਂ ਉਹ ਵੀ ਇਸ ਤਰੀਕੇ ਨਾਲ ਆਪਣੀਆਂ ਪੀੜ੍ਹੀਆਂ ਦੇ ਲਈ ਕੋਸ਼ਿਸ਼ ਕਰਨ। ਹਾਂਜੀ, ਆਉਣ ਵਾਲੀ ਪੀੜ੍ਹੀ ਨਸਲ ਨੂੰ ਪਤਾ ਮਤਲਬ ਨਸ਼ੇ ਤੋਂ ਮੁਕਤ ਬਣਾ ਸਕੀਏ ਅਸੀਂ।
ਜੀ। ਇਹ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਸਰਪੰਚ ਸਾਹਿਬ ਨਾਲ ਜਾਰੀ ਰੱਖਾਂਗੇ। ਇੱਥੇ ਪੰਚ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਝ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਉਹਨਾਂ ਵੀ ਗੱਲਬਾਤ ਕਰਾਂਗੇ ਆਪਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕੀ ਸ਼ੁਭ ਨਾਮ ਹੈ ਤੁਹਾਡਾ?
ਨਿਰਮਲ ਸਿੰਘ।
ਸਰਦਾਰ ਨਿਰਮਲ ਸਿੰਘ ਜੀ, ਕੀ ਸਮਝਦੇ ਆ ਕਿ ਇੱਕ ਨੌਜਵਾਨ ਲੜਕੀ ਪਿੰਡ ਦੀ ਸਰਪੰਚ ਬਣੀ ਹੈ ਤੇ ਕੀ ਆਸ ਰੱਖਦੇ ਆਪਾਂ ਭਵਿੱਖ ਵਿੱਚ ਉਹਨਾਂ ਕੋਲੋਂ?
ਸਾਨੂੰ ਬਹੁਤ ਮਾਣ ਆ, ਅਸੀਂ ਬੜੇ ਮਾਣ ਨਾਲ ਇਹਨਾਂ ਨੂੰ ਪਿੰਡ ਦੇ ਸਾਰੇ ਨੇ ਨਗਰ ਵਾਸੀ ਸਹਿਮਤੀ ਨਾਲ ਹੀ ਸਿਲੈਕਟ ਕੀਤਾ ਇਹਨਾਂ ਨੂੰ।
ਜੀ ਜੀ ਜੀ
ਔਰ ਪੂਰਾ ਤਨ ਮਨ ਦੇ ਨਾਲ ਇਹਨੂੰ ਅਸੀਂ ਸਪੋਰਟ ਕਰਕੇ ਇਹਨਾਂ ਨੂੰ ਸਰਪੰਚ ਬਣਾਇਆ।
ਜੀ, ਤੇ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਪਿੰਡ ਵਿੱਚ ਹੋਣ ਵਾਲੇ ਜੀ, ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਬਾਕੀ ਨੇ?
ਵਿਕਾਸ ਦੇ ਸਾਡਾ ਜਿਹੜਾ ਪਿੰਡ ਬੜਾ ਪਛੜਿਆ ਸਕੂਲ ਸਾਡਾ ਪ੍ਰਾਇਮਰੀ ਤਾਂ ਵਧ ਨਹੀਂ ਸਕਿਆ।
ਜੀ। ਜੀ ਜੀ ਜੀ
ਤਕਰੀਬਨ 150 ਬੱਚਾ ਦੇ ਕਰੀਬ ਜਿਹੜਾ ਸਾਡਾ ਕਾਲਰਾ ਡੁਮੇਲੀ ਸਾਈਡ ਨੂੰ ਜਾ ਰਹੇ ਪੜ੍ਹਨ।
ਜੀ ਜੀ
ਇਸ ਪਿੰਡ ਦੀ ਸਕੂਲ ਦੇ ਜਿਹੜਾ ਦੋਹਾਂ ਤਿੰਨਾਂ ਪਿੰਡਾਂ ਵਿੱਚ ਕੋਈ ਮਿਡਲ ਸਕੂਲ ਨਹੀਂ ਹੈ।
ਜੀ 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 ਜੀ
ਇਹ ਜ਼ਰੂਰ ਚਾਹੀਦਾ। ਔਰ ਉਸ ਤੋਂ ਬਾਅਦ ਸਾਡੇ ਕੋਲ ਪਸ਼ੂਆਂ ਦੀ ਡਿਸਪੈਂਸਰੀ ਕੋਈ ਨਹੀਂ, ਤਿੰਨਾਂ ਪਿੰਡਾਂ ਦੇ ਵਿੱਚ 5 ਕਿਲੋਮੀਟਰ ਤੋਂ ਲਾਗੇ ਕੋਈ ਪਸ਼ੂਆਂ ਦੀ ਡਿਸਪੈਂਸਰੀ ਨਹੀਂ ਹੈ।
ਜੀ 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 ਜੀ
ਇਸ ਲਈ ਬਾਕੀ ਕੋਈ ਬੱਸ ਦਾ ਸਾਧਨ ਸਾਡੇ ਕੋਲ ਹੈ ਨਹੀਂ।
ਜੀ ਜੀ
ਜਿੰਨੀਆਂ ਬੱਸਾਂ ਨੇ ਲਾਈਆਂ ਨੇ ਗੌਰਮੈਂਟ ਨੇ, ਉਹ ਸਾਡੇ ਪਿੰਡ ਦੇ ਵਿੱਚ ਵੀ ਕਾਲਰਾ ਜਾਂ ਆਦਮਪੁਰ ਡਿਸਟ੍ਰਿਕਟ ਸਾਡਾ ਜਲੰਧਰ ਦਾ ਲਾਸਟ ਪਿੰਡ ਪੈਂਦੇ ਉਹ।
ਜੀ ਜੀ ਜੀ
ਇੱਥੇ ਬੱਸ ਕੋਈ ਨਹੀਂ ਆ ਰਹੀ। ਔਰ ਸਵਾਰੀਆਂ ਨੂੰ ਆਉਣ ਜਾਣ ਦਾ ਬੜੀ ਸਾਡੀ ਖੇਚਲ ਲੱਗਦੀ।
ਕੀ ਇਹ ਕੋਸ਼ਿਸ਼ ਕਰੋਗੇ ਕਿ ਕੋਈ ਸਰਕਾਰੀ ਬੱਸ ਇਸ ਪਿੰਡ ਨੂੰ ਸਹੂਲਤ ਇਦਾਂ ਦੀ ਕੋਈ ਮਿਲ ਸਕੇ?
ਹਾਂਜੀ, ਅਸੀਂ ਜ਼ਰੂਰ ਇਹ ਆਪਣੇ ਟਰਾਂਸਪੋਰਟ ਮੰਤਰੀ ਨੂੰ ਜਾਂ ਜ਼ਿਲ੍ਹਾ ਮੈਨੇਜਰ ਨੂੰ ਮਿਲ ਕੇ ਲਵਾਉਣ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਜੀ। ਸਰਦਾਰ ਨਿਰਮਲ ਸਿੰਘ ਜੀ ਨਾਲ ਗੱਲਬਾਤ ਹੋਈ ਹੈ ਔਰ ਇਹ ਤੋਂ ਇਹ ਮੁਸ਼ਕਲਾਂ ਦਾ ਕੁਝ ਪਤਾ ਲੱਗਾ ਕਿ ਪਿੰਡ ਦੇ ਤਿੰਨ ਪਿੰਡ ਦੇ ਨਾਲ ਦੀ ਨਾਲ ਔਰ ਇੱਥੇ ਕੋਈ ਡਿਸਪੈਂਸਰੀ ਨਹੀਂ। ਹਾਲਾਂਕਿ ਸਰਕਾਰ ਦੀ ਇਹ ਪਾਲਿਸੀ ਹੈਗੀ ਹੈ ਕਿ ਤਿੰਨ ਚਾਰ ਪਿੰਡਾਂ ਨੂੰ ਇਕੱਠਿਆਂ ਕਰਕੇ ਇੱਕ ਡਿਸਪੈਂਸਰੀ, ਵਧੀਆ ਡਿਸਪੈਂਸਰੀ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ, ਪਰ ਸਰਕਾਰ ਨੇ ਪ੍ਰਬੰਧ ਇਹ ਕਿਉਂ ਨਹੀਂ ਕੀਤਾ, ਮੌਜੂਦਾ ਵਿਧਾਇਕ ਨੇ ਇਹ ਪ੍ਰਬੰਧ ਕਿਉਂ ਨਹੀਂ ਕੀਤਾ, ਇਹ ਤੇ ਉਹੀ ਜਾਣਦੇ ਨੇ, ਪਰ ਹੋ ਸਕਦਾ ਕਿ ਇਹ ਸਾਰੀਆਂ ਸਹੂਲਤਾਂ ਪਿੰਡ ਨੂੰ ਮਿਲ ਸਕਦੀਆਂ ਸੀ। ਸਰਦਾਰ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ ਜੀ। ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕੀ ਸਮਝਦੇ ਆ ਕਿ ਜਿਹੜੀਆਂ ਸਹੂਲਤਾਂ ਬਾਰੇ ਸਰਦਾਰ ਨਿਰਮਲ ਸਿੰਘ ਜੀ ਨੇ ਗੱਲਬਾਤ ਕੀਤੀ ਹੈ ਕਿ ਉਹ ਕਿਉਂ ਨਹੀਂ ਮਿਲ ਸਕੀਆਂ? ਪੰਚਾਇਤਾਂ ਦੀ ਕਮੀ ਹੈ ਜਾਂ ਸਰਕਾਰ ਦੀ ਕਮੀ ਜਾਂ ਮੌਜੂਦਾ ਵਿਧਾਇਕ ਦੀ ਕਮੀ ਹੈ, ਕਿਹਦੀ ਕਮੀ ਹੈ ਜੀ ਇਹਦੇ ਵਿੱਚ?
ਕਮੀ ਤਾਂ ਦੇਖੋ ਜੀ ਦੋਨੇ ਪਾਸੇ ਹੁੰਦੀ ਹੈ।
ਜੀ ਜੀ ਜੀ
ਸਰਪੰਚ ਬਣਦਾ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਆ।
ਜੀ ਜੀ
ਐਮਐਲਏ ਕੋਲ ਜਾਵੇ, ਮੰਤਰੀਆਂ ਕੋਲ ਜਾਵੇ, ਜਾਂ ਕੋਸ਼ਿਸ਼ ਕਰੇ, ਆਪਣੀ ਪ੍ਰੋਬਲਮ ਦੱਸੇ।
ਜੀ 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 ਬਿਲਕੁਲ ਬਿਲਕੁਲ ਜੀ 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 ਜੀ
ਹੁਣ ਘਰ ਬੈਠਿਆਂ ਤਾਂ ਕਿਸੇ ਨੇ ਨਹੀਂ ਦੇਣੀ ਹੈ। ਤੇ ਬਾਕੀ ਸਾਡੇ ਪਿੰਡ ਪਛੜੇ ਬਾਰਡਰ ਦੇ ਪੈਂਦੇ ਤਕਰੀਬਨ।
ਜੀ ਜੀ ਜੀ
ਤੇ ਇੱਧਰ ਨੂੰ ਖਿਆਲ ਵੀ ਗੌਰਮੈਂਟ ਦਾ ਬਹੁਤ ਘੱਟ ਹੁੰਦਾ।
ਜੀ ਜੀ ਜੀ
ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਾਣ ਦੀ, ਉਹਨਾਂ ਨੂੰ ਰਿਕੁਐਸਟ ਕਰਨ ਦੀ ਸਾਡੇ ਜਿਹੜੀਆਂ ਪ੍ਰੋਬਲਮਾਂ ਹੱਲ ਕਰਨ।
ਜੀ ਜੀ ਜੀ, ਤੁਹਾਡੀ ਪੰਚਾਇਤ ਹੋਂਦ ਵਿੱਚ ਆਈ ਹੈ, ਤੁਸੀਂ ਕੋਈ ਇਦਾਂ ਦੀ ਕੋਸ਼ਿਸ਼ ਕਰੋਗੇ ਕਿਸੇ ਵਿਧਾਇਕ ਕੋਲ ਜਾਂ ਸਰਕਾਰ ਕੋਲ ਇਦਾਂ ਦੀ ਆਵਾਜ਼ ਉਠਾਓਗੇ ਕੋਈ?
ਬਿਲਕੁਲ ਜੀ, ਜਾਵਾਂਗੇ, ਬਿਲਕੁਲ ਜਾਵਾਂਗੇ, ਕੋਸ਼ਿਸ਼ ਕਰਾਂਗੇ ਆਪਣੀ।
ਆਸ ਕਰਦੇ ਆ ਕਿ ਇੱਧਰ ਕੋਈ ਸਹੂਲਤ ਮੈਨੂੰ ਮਿਲ ਸਕੇਗੀ?
ਮਿਲ ਸਕੇਗੀ ਜ਼ਰੂਰ।
ਜੀ, ਧੰਨਵਾਦ ਜੀ। ਗੱਲਬਾਤ ਕਰਦੇ ਹਾਂ, ਇੱਥੇ ਨਗਰ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲ ਹੀ ਨਾਲ ਫਿਰ ਆਪਾਂ ਇਹ ਹੋਰ ਵੀ ਪੰਚ ਸਾਹਿਬਾਨ, ਪੰਚਾਇਤ ਮੈਂਬਰ ਮੌਜੂਦ ਨੇ, ਉਹਨਾਂ ਵੀ ਗੱਲਬਾਤ ਕਰਾਂਗੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਸਰਦਾਰ ਹਰਮਿੰਦਰ ਸਿੰਘ ਜੀ, ਕੀ ਸਮਝਦਾ ਕਿ ਆਪਣੇ ਨਗਰ ਦੇ ਵਿੱਚ ਕੋਈ ਸ਼ਾਮਲਾਟ ਜਗ੍ਹਾ ਹੈਗੀ ਹੈ ਕੋਈ ਇਸ ਤਰ੍ਹਾਂ ਦੀ?
ਤੇ ਸ਼ਾਮਲਾਟ ਜਗ੍ਹਾ ਸਾਡੇ ਕੋਲ ਹੈਗੀ ਹੈ ਜੀ।
ਜੀ, ਤੇ ਕੋਸ਼ਿਸ਼ ਕਰੋਗੇ ਕਿ ਉਸ ਜਗ੍ਹਾ ਦੇ ਉੱਪਰ ਜਿਵੇਂ ਕਿ ਕੋਈ ਵਧੀਆ ਪਾਰਕ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਸਹੂਲਤ ਬਣ ਸਕੇ, ਮਿਲ ਸਕੇ?
ਹਾਂਜੀ, ਸਾਡੇ ਕੋਲ ਛੱਪੜ ਹੈ, ਛੱਪੜ ਨਾਲ ਕਾਫੀ ਜਗ੍ਹਾ ਪਈ ਆ। ਹੋ ਸਕੇ ਅਸੀਂ ਉਹਨੂੰ ਪੱਧਰੀ ਕਰਾ ਕੇ, ਛੱਪੜ ਇੱਕ ਪਾਸੇ ਕਰਕੇ ਤਾਂ ਸਿੱਧਾ ਨਿਕਾਸ ਅਸੀਂ ਚੋਅ ਨੂੰ ਪਾਣੀ ਦਾ ਕੱਢ ਕੇ ਉੱਥੇ ਭਰਤੀ ਪਾ ਕੇ ਤਾਂ ਗਰਾਊਂਡ ਵਗੈਰਾ, ਬੱਚਿਆਂ ਲਈ ਝੂਲੇ ਵਗੈਰਾ ਜਾਂ ਹੋਰ ਜੋ ਵੀ ਉਹਨਾਂ ਲਈ ਖੇਲਣ ਦੀ ਚੀਜ਼ ਹੋਊਗੀ, ਉਹ ਅਸੀਂ ਬਣਵਾਵਾਂਗੇ।
ਜੀ ਜੀ ਜੀ, ਇਹਦੇ ਸਾਬਕਾ ਪੰਚ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਆਪਣੇ ਸਮੇਂ ਪੰਚ ਰਹੇ ਹੋ, ਪਿੱਛੇ ਵੀ ਤੁਸੀਂ ਪੰਚ ਰਹੇ ਹੋ, ਕੀ ਕਾਰਨ ਕੀ ਹੈ ਕਿ ਜਿਹੜੀਆਂ ਸਹੂਲਤਾਂ ਇਸ ਪਿੰਡ ਨੂੰ ਮਿਲਣੀਆਂ ਚਾਹੀਦੀਆਂ ਸੀ, ਕਿਉਂ ਨਹੀਂ ਮਿਲੀਆਂ? ਕੀ ਪੰਚਾਇਤਾਂ ਨੇ ਉਹ ਕੋਸ਼ਿਸ਼ ਨਹੀਂ ਕੀਤੀ ਜੀ?
ਕੀਤੀ ਤਾਂ ਹੈਗੀ, ਪਰ ਮਨੋਂ ਲਾ ਕੇ ਨਹੀਂ ਕੀਤੀ।
ਜੀ ਜੀ
ਇੱਕ ਦੂਜੇ ਨੂੰ ਇਹ ਕਹਿੰਦੇ ਤੂੰ ਉਹ ਕਰ ਲੂ, ਮੋਦੀ ਕਰ ਲੂ ਪਿੱਛੇ।
ਜੀ, ਇਹ ਤੁਹਾਡਾ ਕਹਿਣਾ ਕਿ ਪੂਰੀ ਕੋਸ਼ਿਸ਼ ਨਹੀਂ ਕੀਤੀ ਜਿਸ ਤਰ੍ਹਾਂ ਦੀ ਕਰਨੀ ਚਾਹੀਦੀ ਸੀ, ਔਰ ਮੰਨਦੇ ਆ ਕਿ ਇਹਦੇ ਵਿੱਚ ਪੰਚਾਇਤ ਦੀ ਵੀ ਬਹੁਤ ਵੱਡੀ ਕਮੀ ਰਹੀ ਹੈ ਪਿੱਛੇ ਕਿ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀਗੀਆਂ ਨਹੀਂ ਮਿਲ ਸਕੀਆਂ। ਹੁਣ ਜਿਹੜੀ ਪੰਚਾਇਤ ਬਣੀ ਹੈ, ਉਸ ਦੇ ਜਿਹੜੇ ਮੈਂਬਰ ਨੇ ਉਹ ਜ਼ਰੂਰ ਇਸ ਨੂੰ ਕੋਸ਼ਿਸ਼ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਕੌਰ।
ਇਹ ਭੈਣ ਜੀ ਹਰਜੀਤ ਕੌਰ ਜੀ, ਕੀ ਸਮਝਦੇ ਆ ਕਿ ਜਿਹੜੀਆਂ ਸਹੂਲਤਾਂ ਤੋਂ ਇਹ ਪਿੰਡ ਸੱਖਣਾ ਹੈ, ਤੁਹਾਡੀ ਪੰਚਾਇਤ ਇਹਨਾਂ ਸਹੂਲਤਾਂ ਨੂੰ ਪਿੰਡ ਵਿੱਚ ਲਿਆਉਣ ਲਈ ਵਚਨਬੱਧ ਹੈ?
ਬਿਲਕੁਲ ਜੀ, ਵਚਨਬੱਧ ਆ ਔਰ ਇਹ ਕੋਸ਼ਿਸ਼ ਕੀਤੀ ਹੈ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਖੜੇ ਹੋ ਕੇ ਮਨੋਂ ਆਪਣੀ ਅਰਦਾਸ ਕੀਤੀ ਹੈ ਵੀ ਜਿਹੜਾ ਵੀ ਕੰਮ ਕਰਨਾ ਪਿੰਡ ਦੇ ਵਿਕਾਸ, ਤਰੱਕੀ, ਆਪਣੇ ਨਿੱਜੀ ਹਿੱਤ ਜਿਹੜੇ ਇੱਕ ਪਾਸੇ ਰੱਖ ਕੇ ਪੂਰੀ ਤਨ ਮਨ ਦੇ ਇਹੀ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਪਿੰਡ ਦਾ ਵਿਕਾਸ ਕਰਨ ਲਈ।
ਜੀ ਜੀ
ਬਹੁਤ ਸਾਰੇ ਕੰਮ ਇਹ ਜਿਹੜੇ ਸਾਡੇ ਨਜ਼ਰਾਂ 'ਚ ਨੇ, ਜਿਹੜੇ ਹੋਣ ਵਾਲੇ ਨੇ। ਕਈ ਵਾਰੀ ਇਦਾਂ ਹੋ ਜਾਂਦਾ, ਪੰਚੀ ਸਰਪੰਚੀ ਜਿਹੜੀ ਉਹ ਅਸੀਂ ਸਿਰਫ ਆਪਣੇ ਨਾਂ ਦੇ ਨਾਲ ਇੱਕ ਲੈਵਲ ਲਾ ਲੈਂਦੇ ਹਾਂ ਕਿ ਅਸੀਂ ਸਰਪੰਚ ਬਣ ਜਾਈਏ, ਔਰ ਉਹ ਕੋਸ਼ਿਸ਼ ਨਹੀਂ ਕੀਤੀ ਜਾਂਦੀ ਜਿਹੜੀ ਸਾਨੂੰ ਮਤਲਬ ਉੱਥੇ ਇਹ ਕਸਮ ਖਵਾਈ ਜਾਂਦੀ ਹੈ, ਸਾਨੂੰ ਸਹੁੰ ਚੁਕਾਈ ਜਾਂਦੀ ਹੈ ਕਿ ਤੁਸੀਂ ਇਹ ਕੰਮ ਕਰਨੇ ਨੇ, ਉਹ ਸ਼ਾਇਦ ਇੱਕ ਪਾਸੇ ਰੱਖ ਦਿੱਤੇ ਗਏ। ਤਾਂ ਹੀ ਇਹ ਪਿੰਡ ਅਜੇ ਤੱਕ ਇੰਨਾ ਪਛੜਿਆ ਕਿ ਇੱਥੇ ਇੱਕ ਪਿੰਡ ਨੂੰ ਬੱਸ ਵੀ ਨਹੀਂ ਆਉਂਦੀ, ਉਹ ਵੀ 2-2 ਘੰਟੇ ਸਾਨੂੰ ਅੱਡੇ ਤੇ ਖੜੇ ਹੋ ਕੇ ਵੇਟ ਕਰਨੀ ਪੈਂਦੀ ਹੈ, ਕੋਈ ਆਉਂਦਾ ਜਾਂਦਾ ਰਾਹੀ ਲੰਘਦਾ ਹੋਵੇ ਤੇ ਉਹਦੇ ਨਾਲ ਅਸੀਂ ਬੈਠ ਕੇ ਆਪਣੇ ਪਿੰਡ ਪਹੁੰਚ ਸਕੀਏ।
ਜੀ, ਇਹ ਇੱਕ ਬਹੁਤ ਜ਼ਿਆਦਾ ਲੁਟੇਰਾ ਕਲਾ ਪਿਛਲੇ ਕਾਫੀ ਸਮੇਂ ਤੋਂ ਪ੍ਰਚਲਿਤ ਰਿਹਾ। ਕੁਝ ਜਗ੍ਹਾ ਦੇ ਰੌਲੇ ਵਿੱਚ ਟੀਨੂ ਸਾਹਿਬ ਦਾ ਵੀ ਇਹ ਕਾਫੀ ਬਿਆਨ ਸੁਣਨ ਵਿੱਚ ਆਏ ਸੀਗੇ। ਕੀ ਕਾਰਨ ਕੀ ਹੈ ਕਿ ਉਹ ਰੌਲਾ ਇਸ ਪਿੰਡ ਦਾ ਕਿਉਂ ਇੰਨਾ ਵਧਿਆ ਹੋਇਆ ਸੀ? ਕਾਰਨ ਕੀ ਹੋਇਆ ਜੀ?
ਦੇਖੋ ਜੀ, ਗੱਲ ਇਹ ਹੈ ਕਿ ਕਈ ਇੱਥੇ ਹੈ ਸ਼ਾਮਲਾਟ ਜਗ੍ਹਾ ਜਿਹੜੀ ਆ, ਉਹਦੇ ਤੇ ਉਹ ਨਜਾਇਜ਼ ਜਿਹੜੇ ਕਬਜ਼ੇ ਕੀਤੇ ਗਏ ਨੇ।
ਜੀ ਜੀ
ਅਸੀਂ ਇਹ ਨਹੀਂ ਕਹਿੰਦੇ ਕਬਜ਼ੇ ਕਰਨ ਵਾਲੇ ਨੂੰ, ਅਸੀਂ ਇਹ ਚਾਹੁੰਦੇ ਆ ਕਿ ਜੇਕਰ ਪਿੰਡ ਦੇ ਵਿੱਚ 400 ਪਰਿਵਾਰ ਨੇ, ਉਸ ਜ਼ਮੀਨ ਦੇ ਵਿੱਚੋਂ ਕਮਾਈ ਖਾਣ ਦਾ ਕੇਵਲ ਹੱਕ ਕੁਝ ਪਰਿਵਾਰਾਂ ਨੂੰ ਨਹੀਂ ਹੋਣਾ ਚਾਹੀਦਾ, ਜਦ ਕਿ ਪਿੰਡ ਦੇ ਵਿੱਚ ਹੋਰ ਗਰੀਬ ਪਰਿਵਾਰ ਨੇ। ਸਾਨੂੰ ਵੰਡ ਕੇ, ਠੀਕ ਹੈ, ਜਿੰਨੀ ਦੇਰ ਤੱਕ ਸਰਕਾਰ ਨੇ ਸਾਨੂੰ ਛੱਡੀ ਹੋਈ ਹੈ, ਜਿੰਨੀ ਦੇਰ ਤੱਕ ਉਹ ਸਾਡੇ ਕੋਲ ਵਾਪਸ ਨਹੀਂ ਲੈਂਦੀ, ਸਾਨੂੰ ਚਾਹੀਦਾ ਕਿ ਅਸੀਂ ਉਹਦੇ ਵਿੱਚੋਂ ਗਰੀਬ ਪਰਿਵਾਰਾਂ ਦੀ ਹੈਲਪ ਕਰੀਏ। ਜੇ ਉਹ 15-20 ਹਜ਼ਾਰ ਦੇ ਦਾਣੇ ਸਾਲ ਦੇ ਲਿਆ ਕੇ ਆਪਣੇ ਡਰੰਮਾਂ 'ਚ ਪਾ ਕੇ ਖਾਂਦੇ ਨੇ ਸਾਲ ਭਰ, ਉਹਨਾਂ ਨੂੰ ਵੀ ਹੱਕ ਹੋਣਾ ਚਾਹੀਦਾ ਕਿ ਉਹ ਪਿੰਡ ਦੀ ਜ਼ਮੀਨ ਜਿਹੜੀ ਆ ਉਹਦੇ ਵਿੱਚੋਂ ਆਪਣਾ ਅਨਾਜ ਪੈਦਾ ਕਰਨ ਔਰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਔਰ ਇਹ ਪਿਛਲੀਆਂ ਪੰਚਾਇਤਾਂ ਦੇ ਵਿੱਚ ਪਤਾ ਨਹੀਂ ਸ਼ਾਇਦ ਉੱਥੇ ਕੋਈ ਕਮੀ ਰਹਿ ਗਈ ਹੈ। ਅਸੀਂ ਚਾਹੁੰਦੇ ਹਾਂ ਜਾਂ ਤਾਂ ਉਹਦਾ ਜਿਹੜਾ ਆ ਠੇਕਾ ਬੰਨਣਾ ਚਾਹੀਦਾ ਹੈ ਸਾਲ ਦਾ, ਔਰ ਉਸ ਕਮਾਈ ਦੇ ਨਾਲ ਪਿੰਡ ਦਾ ਵਿਕਾਸ ਤਾਂ ਕੀ, ਇਹ ਪਿੰਡ ਮਤਲਬ ਸਵਰਗ ਬਣਾਇਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਬਣ ਸਕਦਾ ਜੀ।
ਹਾਂਜੀ।
ਜੀ ਜੀ। ਤੇ ਹੁਣ ਜਿਹੜੀ ਪੰਚਾਇਤ ਹੈ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰੇਗੀ ਕਿ ਪਿੰਡ ਨੂੰ ਸਵਰਗ ਬਣਾਉਣ ਦੀ ਕੋਈ ਕੋਸ਼ਿਸ਼ ਕਰੇਗੀ? ਕਿ ਬਹੁਤ ਸਾਰੇ ਪਿੰਡ ਨੇ ਜਿੱਥੇ ਅਸੀਂ ਦੇਖਦੇ ਹਾਂ ਕਿ ਕਿਤੇ ਕੋਈ ਮੱਛੀ ਪਾਲਣ ਹੈ, ਜਿੱਥੇ ਕਿਤੇ ਕੋਈ ਹੋਰ ਕਾਰ ਇਦਾਂ ਦੇ ਹੈਗੇ ਨੇ, ਸ਼ਾਮਲਾਟ ਜਗ੍ਹਾ ਨੇ, ਜਿੱਥੇ ਪੰਚਾਂ ਸਰਪੰਚਾਂ ਵੱਲੋਂ, ਪੰਚਾਇਤਾਂ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਕੇ ਪਿੰਡ ਨੂੰ ਵਧੀਆ ਔਰ ਸੁੰਦਰ ਬਣਾਉਣ ਦੇ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ। ਤੁਹਾਡੀ ਪੰਚਾਇਤ ਕੋਈ ਇਸ ਤਰ੍ਹਾਂ ਭਵਿੱਖ ਦੇ ਵਿੱਚ ਕੋਈ ਉਪਰਾਲਾ ਕਰੇਗੀ ਇਸ ਲਈ?
ਬਿਲਕੁਲ ਜੀ, ਅਸੀਂ ਸਾਰੇ ਪੰਚਾਇਤ ਮੈਂਬਰ ਬੈਠ ਕੇ ਇਹ ਜ਼ਰੂਰ ਇਸ ਗੱਲ ਤੇ ਫੈਸਲਾ ਲਿਆ ਜਾਊਗਾ ਔਰ ਜ਼ਰੂਰ ਅਸੀਂ ਚਾਹਾਂਗੇ ਵੀ ਉਸ ਜ਼ਮੀਨ ਦੇ ਵਿੱਚੋਂ ਕੁਝ ਹਿੱਸਾ ਜਿਹੜਾ ਆ ਉਹ ਪਿੰਡ ਦੇ ਵਿਕਾਸ ਤੇ ਜ਼ਰੂਰ ਲਾਇਆ ਜਾਵੇ, ਕਿਉਂਕਿ ਪਿੰਡ ਦਾ ਉਸ ਜ਼ਮੀਨ ਦੇ ਉੱਤੇ ਪੂਰਾ ਹੱਕ ਹੈ।
ਜੀ ਜੀ ਬਿਲਕੁਲ।
ਹਰ ਇੱਕ ਮੈਂਬਰ ਦਾ ਪੂਰਾ ਪੂਰਾ ਹੱਕ ਬਣਦਾ ਹੈ ਔਰ ਉਸ ਚੀਜ਼ ਨੂੰ ਨਾ ਕਿ ਅਸੀਂ ਨਜਾਇਜ਼ ਕਬਜ਼ੇ ਦੀ ਤਰ੍ਹਾਂ ਰਲ ਮਿਲ ਕੇ, ਕਹਿੰਦੇ ਹੁੰਦੇ ਵੰਡ ਵਰਤ ਕੇ, ਕਿ ਵੰਡ ਕੇ ਛਕਣ ਦੀ ਜਿਹੜੀ ਆ ਉਹ ਚੀਜ਼ ਜਿਹੜੀ ਅਸੀਂ ਇੱਥੇ ਪਾਵਾਂਗੇ, ਤਾਂ ਕਿ ਗਰੀਬ, ਸਭ ਤੋਂ ਮੇਨ ਗੱਲ ਇਹ ਹੈ ਕਿ ਗਰੀਬ ਪਰਿਵਾਰਾਂ ਨੂੰ ਉਹਦਾ ਜਿਹੜਾ ਫਾਇਦਾ ਜ਼ਰੂਰ ਮਿਲੇ।
ਜੀ ਜੀ ਜੀ। ਧੰਨਵਾਦ ਜੀ। ਗੱਲਬਾਤ ਕਰਦੇ ਹਾਂ ਪੰਚ ਸਾਹਿਬ ਹੋਰ ਨੇ। ਸਤਿ ਸ਼੍ਰੀ ਅਕਾਲ ਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਸਰ, ਨਵਦੀਪ ਕੌਰ ਜੀ।
ਇਹ ਭੈਣ ਜੀ, ਕਿਹੜੇ ਵਾਰਡ ਤੋਂ ਤੁਸੀਂ ਚੋਣ ਜਿੱਤੀ ਹੈ, ਕਿਹੜੇ ਵਾਰਡ ਤੋਂ ਤੁਸੀਂ ਇਸ ਟਾਈਮ ਪੰਚ ਹੋ ਜੀ?
ਸਰ ਜੀ, ਮੈਨੂੰ ਆ 2 ਨੰਬਰ ਵਾਰਡ 'ਚ ਜਿੱਤੇ ਹੈ।
2 ਨੰਬਰ ਵਾਰਡ ਤੋਂ ਤੁਸੀਂ ਪੰਚ ਬਣੇ ਹੋ, ਸਰਬਸੰਮਤੀ ਨਾਲ ਪੰਚ ਬਣੇ ਹੋ।
ਹਾਂਜੀ।
ਕਿਹੜੇ ਕਿਹੜੇ ਕੰਮ ਵਿਕਾਸ ਕਾਰਜ ਤੁਹਾਡੇ ਵਾਰਡ ਵਿੱਚ ਹੋਣ ਵਾਲੇ ਨੇ?
ਸਰ, ਤਾਂ ਗਲੀਆਂ ਬਣਨ ਵਾਲੀਆਂ ਨੇ, ਤਾਂ ਜਿਵੇਂ ਕਿ ਵੱਡੇ ਅੰਕਲ ਹੁਣਾਂ ਨੇ ਕਿਹਾ, ਦੀਦੀ ਹੁਣਾਂ ਨੇ ਕਿਹਾ, ਇਹ ਸਾਰੇ ਕੰਮ ਰਲ ਮਿਲ ਕੇ ਕਰਾਵਾਂਗੇ।
ਜੀ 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 ਜੀ। ਯਾਨੀ ਕਿ ਆਸ ਰੱਖਦੇ ਹੋ ਕਿ ਜਿਹੜੀ ਨਵੀਂ ਪੰਚਾਇਤ ਬਣੀ ਹੈ, ਹੋਂਦ ਵਿੱਚ ਜਿਹੜੀ ਪੰਚਾਇਤ ਆਈ, ਉਹ ਸਾਰੇ ਵਿਕਾਸ ਕਾਰਜ ਕਰਨ ਲਈ ਵਚਨਬੱਧ ਹੈਗੇ ਆ।
ਹਾਂਜੀ।
ਗੱਲਬਾਤ ਕਰਦੇ ਆ, ਭੈਣਾਂ ਕੋਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਕੀ ਚਾਹੁੰਦੇ ਆ ਕਿ ਜਿਹੜੀ ਨਵੀਂ ਪੰਚਾਇਤ ਬਣੀ ਹੈ, ਲੇਡੀ ਸਰਪੰਚ ਬਣੇ ਨੇ, ਯੰਗ ਲੇਡੀ ਨੇ, ਔਰ ਕੀ ਸੋਚਦੇ ਕਿ ਉਹ ਧੀਆਂ ਭੈਣਾਂ ਲਈ ਪਿੰਡ ਵਿੱਚ ਕੀ ਖਾਸ ਕਰਨ?
ਹਾਂਜੀ, ਸਭ ਸਕੂਲ ਬੱਚਿਆਂ ਦੇ ਵਧੀਆ ਹੋਣਾ ਚਾਹੀਦਾ ਆ ਤੇ ਸਿਲਾਈ ਸੈਂਟਰ ਵੀ ਹੋਣੇ ਚਾਹੀਦੇ ਆ।
ਜੀ। ਜੀ ਜੀ ਜੀ।
ਤੇ ਹਾਂਜੀ, ਹੋਰ ਸਭ ਕੁਝ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ।
ਧੰਨਵਾਦ ਜੀ। ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਕੋਲ। ਦੁਬਾਰਾ ਫਿਰ ਇੱਕ ਵਾਰੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਬਹੁਤ ਸਾਰੀਆਂ ਪਰੇਸ਼ਾਨੀਆਂ ਸਾਹਮਣੇ ਆਈਆਂ ਨੇ, ਕੋਈ ਵਾਰਡ ਦੇ ਵਿੱਚ ਗਲੀਆਂ ਦਾ ਵੀ ਪ੍ਰੋਬਲਮਸ ਹੈਗੀਆਂ ਨੇ ਲੋਕਾਂ ਨੂੰ ਔਰ ਵਸਨੀਕਾਂ ਨੂੰ ਕੋਈ ਗੰਦੇ ਪਾਣੀ ਦੀ ਵੀ ਇੱਥੇ ਪ੍ਰੋਬਲਮਸ ਹੈਗੀਆਂ ਨੇ। ਕੀ ਕਹਿਣਾ ਤੁਹਾਡਾ ਜੀ ਇਸ ਬਾਰੇ?
ਤਕਰੀਬਨ ਸਾਡੀ ਪਿਛਲੀ ਪੰਚਾਇਤ ਨੇ ਬਹੁਤ ਸਫਾਈ ਦਾ ਕੰਮ ਕੀਤਾ ਕਿ ਪਿੰਡ ਦੀਆਂ ਕਾਫੀ ਗਲੀਆਂ, ਤਕਰੀਬਨ ਪੂਰੇ ਪਿੰਡ ਤੱਕ ਦੀਆਂ ਗਲੀਆਂ ਬਣ ਚੁੱਕੀਆਂ ਪੱਕੀਆਂ।
ਜੀ ਜੀ ਜੀ।
ਤੇ ਕੁਝ ਨਾਲੀਆਂ ਦਾ ਹੈਗਾ ਜੋ ਹਲੇ ਤੱਕ ਕੱਚੀਆਂ ਹੈ। ਸਾਡੇ ਪਿੰਡ ਵਾਲਿਆਂ ਨੇ ਸਾਨੂੰ ਇਹ ਵੀ ਕਿਹਾ ਹੈ ਕਿ ਅਸੀਂ ਉਹ ਜ਼ਰੂਰ ਪੱਕੀਆਂ ਕਰਵਾਵਾਂਗੇ।
ਜੀ ਜੀ।
ਤੇ ਗੰਦੇ ਪਾਣੀ ਦਾ ਜੋ ਨਿਕਾਸ ਹੈ, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਉਹ ਗੰਦੇ ਪਾਣੀ ਦਾ ਨਿਕਾਸ ਕੀਤਾ ਜਾਵੇਗਾ ਤਾਂ ਕਿ ਪਿੰਡ ਵਿੱਚ ਸਫਾਈ ਰੱਖੀ ਜਾ ਸਕੇ। ਹਾਂਜੀ, ਤੇ ਗਲੀਆਂ ਤਕਰੀਬਨ ਸਾਡੇ ਪਿੰਡ 'ਚ ਪੱਕੀਆਂ ਬਣ ਚੁੱਕੀਆਂ।
ਪ੍ਰੋਪਰ ਬਣ ਚੁੱਕੀਆਂ ਨੇ।
ਦੋ ਚਾਰ ਹੈ ਜੋ ਉਹ ਕਰਨ ਵਾਲੀਆਂ, ਜ਼ਰੂਰ ਕਰਵਾਈਆਂ ਜਾਣਗੀਆਂ।
ਤੇ ਡਾਕਟਰੀ ਸਹੂਲਤ ਦਾ ਕੀ ਪ੍ਰਬੰਧ ਹੈਗਾ ਜੀ ਪਿੰਡ ਦੇ ਵਿੱਚ?
ਉਹੀ ਮੈਂ ਦੱਸਿਆ, ਜਿਸ ਤਰ੍ਹਾਂ ਸਾਡੀ ਡਿਸਪੈਂਸਰੀ ਹੈ ਸਾਡੇ ਪਿੰਡ ਦੀ, ਸਾਡੇ ਇੱਕ ਦੋ ਪਿੰਡਾਂ ਨੂੰ ਇੱਕ ਡਿਸਪੈਂਸਰੀ ਪੈਂਦੀ ਹੈ, ਜਿੱਥੇ ਸਿਰਫ ਨਹੀਂ, ਮਤਲਬ ਕੋਈ ਪੱਕਾ ਡਾਕਟਰ ਨਹੀਂ ਸਾਡੇ ਪਿੰਡ ਲਈ ਹੈਗਾ, ਤੇ ਕੁਝ ਇੱਕ ਦੋ ਪ੍ਰਾਈਵੇਟ ਡਾਕਟਰ ਆ ਜੋ ਸਿਰਫ ਆਉਂਦੇ ਆ, ਉਹ ਵੀ ਸਿਰਫ ਆਪਣੇ ਇੱਕ ਦੋ ਘੰਟਿਆਂ ਵਾਸਤੇ ਆਉਂਦੇ ਆ, ਜਿਸ ਕਰਕੇ ਸਾਡੇ ਬਹੁਤ ਸਾਰੇ ਪ੍ਰੋਬਲਮਸ ਆਉਂਦੀਆਂ ਕਿ ਦੂਰ ਪਾਰ ਡਾਕਟਰਸ ਕੋਲ ਸਾਨੂੰ ਜਾਣਾ ਪੈਂਦਾ, ਸ਼ਹਿਰਾਂ ਜਾਣਾ ਪੈਂਦਾ।
ਜੀ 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 ਜੀ
ਸਾਡੇ ਪਿੰਡ ਵਿੱਚ ਕੋਈ ਡਾਕਟਰ ਦੀ ਸਹੂਲਤ ਹੈ ਨਹੀਂ, ਸਰਕਾਰੀ ਕੋਈ ਸਹੂਲਤ ਨਹੀਂ।
ਜੀ ਜੀ ਕੋਸ਼ਿਸ਼ ਕਰੋਗੇ ਤੁਹਾਡੀ ਪੰਚਾਇਤ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰੇਗੀ?
ਹਾਂਜੀ, ਜ਼ਰੂਰ ਜੀ, ਅਸੀਂ ਕੋਸ਼ਿਸ਼ ਕਰਾਂਗੇ ਤਾਂ ਕਿ ਇੱਕ ਡਾਕਟਰ ਹੋਵੇ ਸਾਡੇ ਪਿੰਡ ਵਿੱਚ ਪੱਕਾ ਹੋਵੇ ਤੇ ਸਾਡੇ ਬਜ਼ੁਰਗਾਂ ਲਈ ਆਸਾਨੀ ਹੋ ਸਕੇ ਤਾਂ ਕਿ ਉਹ ਦਵਾਈ ਲੈਣ ਜਾਣ ਦੇ ਲਈ।
ਜੀ ਜੀ
ਹਾਂਜੀ, ਤੇ ਸਾਡੇ ਪਸ਼ੂਆਂ ਦੇ ਲਈ ਵੀ ਇੱਕ ਡਿਸਪੈਂਸਰੀ ਕੋਈ ਨਹੀਂ ਹੈਗੀ। ਹਾਂਜੀ।
ਜੀ ਜੀ ਇਹ ਗੱਲਬਾਤ ਕਰਦੇ ਹਾਂ ਸਰਦਾਰ ਨਿਰਮਲ ਸਿੰਘ ਜੀ ਕੋਲ ਦੁਬਾਰਾ ਚੱਲਦੇ ਹਾਂ। ਉਹਨਾਂ ਨੇ ਗੱਲਬਾਤ ਕੀਤੀ ਸੀ ਕਿ ਪਸ਼ੂਆਂ ਦੀ ਡਿਸਪੈਂਸਰੀ ਪਿੰਡ ਵਿੱਚ ਨਹੀਂ ਹੈਗੀ। ਹੋਰ ਵੀ ਕਈ ਇੱਥੋਂ ਗੱਲਾਂ ਬਹੁਤ ਸਾਰੀਆਂ ਪਤਾ ਲੱਗੀਆਂ ਨੇ। ਸਰਦਾਰ ਸਾਹਿਬ, ਕੀ ਕਾਰਨ ਹੈਗਾ ਕਿ ਜਿਹੜੀ ਪਿੰਡ ਦੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ੇ ਹੋਏ ਨੇ? ਪਿੱਛੇ ਵੀ ਕਾਫੀ ਮਾਮਲਾ ਇਹ ਭਖਿਆ ਸੀ, ਕਾਰਨ ਕੀ ਹੈ ਜੀ?
ਇਹ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ ਇਹ ਪਹਿਲਾਂ ਤੋਂ ਜਿਸ ਤਰ੍ਹਾਂ ਚੱਲਦੀ ਆ ਰਹੀ ਹੈ ਉਹ ਲੋਕਾਂ ਨੇ ਪਹਿਲਾਂ ਛੱਡਦੇ ਨਹੀਂ ਸੀ, ਅਸੀਂ ਆਪ ਛਡਾਉਣ ਵਿੱਚ ਸੀ।
ਜੀ। ਜੀ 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 ਜੀ
ਸਾਡੇ ਨਾਲ ਪੰਚ ਸਾਹਿਬ ਪਹਿਲਾਂ ਮੌਜੂਦ ਸੀ।
ਜੀ ਜੀ
ਆਪ ਛੱਡੀ ਅਸੀਂ, ਪਰ ਨਹੀਂ ਛੱਡਿਆ, ਲੋਕਾਂ ਨੇ ਫਿਰ ਸਾਰੇ ਵਾਹ ਲਈ।
ਜੀ ਜੀ
ਹੁਣ ਇਹਦਾ ਸੁਪਰੀਮ ਕੋਰਟ 'ਚ ਕੇਸ ਚੱਲਦਾ, ਜੋ ਫੈਸਲਾ ਹੋਵੇਗਾ ਉਹ ਅਸੀਂ ਉਹਦੇ ਉੱਤੇ ਮੰਨਾਂਗੇ। ਅਸੀਂ ਲਿਖ ਕੇ ਦਿੱਤਾ, ਚੀਮਾ ਸਾਹਿਬ ਸਾਡਾ ਬਹੁਤ ਹਵਾਲਾ ਆਇਆ।
ਜੀ ਜੀ ਜੀ
ਜਿੱਦਾਂ ਅਸੀਂ ਕਿਤੇ ਐਮਐਲਏ ਤੇ ਖੜੇ ਹੁੰਦੇ ਆ, ਇੱਦਾਂ ਸਾਡਾ ਉਹਨਾਂ ਨੇ ਮੀਡੀਆ ਦੇ ਵਿੱਚ ਉਠਾ ਲਿਆ ਸਾਨੂੰ, ਪਰ ਮਹਾਰਾਜ ਸਾਡੀ ਬੜੀ ਕਿਰਪਾ ਰੱਖੀ ਹੈ, ਅਸੀਂ ਪਿੰਡ ਦੇ ਚਲੇ ਗਏ ਹਾਂ।
ਜੀ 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 ਜੀ
ਇਸ ਲਈ ਮੈਂ ਜੋ ਅਸੀਂ ਲਿਖ ਕੇ ਦਿੱਤਾ ਤੇ ਜੋ ਸੁਪਰੀਮ ਕੋਰਟ ਦਾ ਫੈਸਲਾ ਹੋਵੇਗਾ, ਉਹ ਅਸੀਂ ਉਹਨੂੰ ਪੂਰੇ ਪਾਬੰਦ ਰਵਾਂਗੇ ਔਰ ਲਾਗੂ ਕਰਾਂਗੇ।
ਇਸ ਤੁਹਾਡੀ ਨਵੀਂ ਪੰਚਾਇਤ ਬਣੀ ਹੈ, ਕੀ ਜਿਹੜੀ ਉਹ ਜ਼ਮੀਨ ਹੈਗੀ ਆ ਉਹਦਾ ਸਾਰੇ ਨਗਰ ਨੂੰ ਫਾਇਦਾ ਹੋ ਸਕਦਾ, ਬਹੁਤ ਸਾਰੀ ਕਮਾਈ ਉਸ ਤੋਂ ਹੋ ਸਕਦੀ ਹੈ, ਨਗਰ ਦਾ ਭਲਾ ਹੋ ਸਕਦਾ ਹੈ। ਇੱਥੇ ਵਧੀਆ ਡਿਸਪੈਂਸਰੀ, ਵਧੀਆ ਸਕੂਲ ਦੀ ਪੜ੍ਹਾਈ ਇੱਥੇ ਮੌਜੂਦ ਆਪਾਂ ਨੂੰ ਮਿਲ ਸਕਦੀ ਹੈ ਬੱਚਿਆਂ ਨੂੰ। ਕੀ ਸਮਝਦੇ ਆ ਕਿ ਭਵਿੱਖ ਦੇ ਵਿੱਚ ਅਗਰ ਜੇ ਉਹ ਤੁਹਾਡੀ ਪੰਚਾਇਤ ਕੋਈ ਉਹ ਫੈਸਲੇ ਨੂੰ ਆਪਣੇ ਹੱਕ ਵਿੱਚ ਕਰਵਾ ਸਕੇ ਤੇ ਫਾਇਦਾ ਹੋ ਸਕਦਾ ਜੀ ਇਸ ਚੀਜ਼ ਦਾ?
ਹਾਂ, ਬਿਲਕੁਲ ਜੀ। ਬਿਲਕੁਲ, ਜੋ ਵੀ ਫੈਸਲਾ ਹੋਵੇਗਾ ਅਸੀਂ ਉਹਦੇ ਪਾਬੰਦ ਰਵਾਂਗੇ ਔਰ ਅਸੀਂ ਪੂਰਾ ਪਿੰਡ ਦਾ ਵਿਕਾਸ ਕਰਾਵਾਂਗੇ।
ਜੀ ਜੀ ਧੰਨਵਾਦ ਜੀ। ਗੱਲਬਾਤ ਕਰਦੇ ਕਿ ਨੌਜਵਾਨ ਖੜੇ ਨੇ, ਇਹ ਕੀ ਨਾਮ ਹੈ ਵੀਰੇ ਆਪਣਾ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਕੀ ਸਮਝਦੇ ਕਿ ਨਵੇਂ ਸਰਪੰਚ ਜਿਹੜੇ ਬਣੇ ਨੇ ਉਹ ਨੌਜਵਾਨਾਂ ਲਈ ਕੀ ਕਰਨ ਪਿੰਡ ਦੇ ਵਿੱਚ?
ਗਰਾਊਂਡ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ ਅਤੇ ਬਾਕੀ ਹੋਰ ਵੀ ਇੱਦਾਂ ਵਧੀਆ ਇੱਦਾਂ ਸਕੂਲ ਵਗੈਰਾ।
ਜੀ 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 ਜੀ।
ਪੂਰੀ ਇੱਦਾਂ ਆਸ ਸਾਨੂੰ ਕੰਮ ਕਰੂਗੇ ਆ।
ਤੇ ਇਸ ਤੋਂ ਇਲਾਵਾ ਹੋਰ ਪਿੰਡ ਵਿੱਚ ਨੌਜਵਾਨਾਂ ਲਈ ਕੀ ਹੋਣਾ ਚਾਹੀਦਾ ਜੀ?
ਅਤੇ ਜਿੰਮ ਵਗੈਰਾ ਹਾਂਜੀ ਚਾਹੀਦਾ ਆ, ਥੋੜ੍ਹਾ ਸਮਾਨ ਹੈਗਾ, ਬਸ ਸਹੂਲਤ ਚਾਹੀਦੀ ਤਾਂ ਪੂਰੀ ਕਾਫੀ ਹੁੰਦਾ।
ਜੀ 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 ਜੀ।
ਹਾਂਜੀ ਹਾਂਜੀ, ਹੈਗੀ ਆ।
ਚਲੋ, ਜਸਵੀਰ ਸਿੰਘ ਕੋਲੋਂ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ ਕਮੀ ਹੈਗੀ ਹੈ, ਜਿਮ ਦੀ ਕਮੀ ਹੈਗੀ ਆ। ਇਹ ਉਹ ਸਰਪੰਚ ਸਾਹਿਬ ਕਰਵਾਉਣ ਲਈ ਮੇਰਾ ਖਿਆਲ ਹੈ ਕਿ ਵਚਨਬੱਧ ਨੇ, ਉਹ ਆਸ ਕਰਦੇ ਕਿ ਸਰਪੰਚ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਸੀਂ ਉਹ ਜਿਹੜੇ ਕਾਰਜ ਰਹਿੰਦੇ ਨੇ ਉਹ ਜ਼ਰੂਰ ਕਰਾਵਾਂਗੇ। ਸਰਪੰਚ ਸਾਹਿਬ, ਕੀ ਅਪੀਲ ਹੈ ਇਹ ਪੰਚਾਂ ਨੂੰ, ਕੀ ਅਪੀਲ ਹੈ ਨਗਰ ਨੂੰ, ਕੀ ਅਪੀਲ ਹੈ ਔਰ ਇਸ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੀ ਅਪੀਲ ਹੈ? ਕਿਉਂਕਿ ਅਸੀਂ ਇੱਕ ਸਾਡਾ ਮੋਟੋ ਹੈ ਕਿ ਜਿੰਨੀ ਵੀ ਤੁਹਾਡੀ ਅਪੀਲ ਹੈ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚੇ, ਤਾਂ ਜੋ NRI ਵੀਰ ਤੁਹਾਡੇ ਨਗਰ ਨੂੰ ਤੁਹਾਨੂੰ ਕੋਈ ਹੈਲਪ ਕਰਨ, ਤਾਂ ਜੋ ਤੁਹਾਡੇ ਪਿੰਡ ਦਾ ਸਰਬਪੱਖੀ ਵਿਕਾਸ ਹੋ ਸਕੇ। ਕੀ ਅਪੀਲ ਕਰਦੇ ਹੋ ਤੁਸੀਂ?
ਹਾਂਜੀ, ਮੈਂ ਸਰਕਾਰ ਔਰ ਆਪਣੇ NRI ਵੀਰਾਂ ਸਾਰਿਆਂ ਲਈ, ਸਾਰਿਆਂ ਕੋਲ ਅਪੀਲ ਕਰਦੀ ਹਾਂ ਕਿ ਉਹ ਸਾਡੀ ਮਦਦ ਕਰਨ ਤਾਂ ਕਿ ਅਸੀਂ ਆਪਣੇ ਪਿੰਡ ਦੇ ਵਿਕਾਸ ਕੰਮਾਂ ਵਿੱਚ ਉਹ ਤਰੱਕੀ ਦੇ ਲਈ ਰਾਹ ਵਿੱਚ ਚੱਲ ਸਕੀਏ।
ਜੀ ਜੀ ਜੀ
ਹਾਂਜੀ, ਅਤੇ ਸਾਡੇ ਪਿੰਡ ਵਿੱਚ ਬੱਚਿਆਂ ਦੇ ਸਕੂਲਾਂ ਦੀ ਬਹੁਤ ਕਮੀ ਆ ਤਾਂ ਕਿ ਮਿਡਲ ਸਕੂਲ ਬਣ ਸਕੇ।
ਜੀ ਜੀ
ਸਿਰਫ ਪ੍ਰਾਇਮਰੀ ਤੱਕ ਸਾਡੇ ਬੱਚਿਆਂ ਨੂੰ ਦੂਰ ਦੂਰ ਤੱਕ ਜਾਣਾ ਪੈਂਦਾ ਹੈ ਸਕੂਲ ਦੇ ਲਈ, ਸਾਈਕਲਾਂ 'ਤੇ ਜਾਂਦੇ ਆ ਅਤੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਦਾ ਸਾਧਨ ਸਾਹਮਣਾ ਕਰਨਾ ਪੈਂਦਾ, ਤਾਂ ਕਿ ਸਾਡਾ ਪਿੰਡ ਵਿੱਚ ਸਕੂਲ ਹੋਵੇ ਕਿ ਬੱਚੇ ਇਸ ਸਕੂਲ ਵਿੱਚ ਹੀ ਬਹੁਤ ਵਧੀਆ ਪੜ੍ਹਾਈ ਹਾਸਿਲ ਕਰ ਸਕਣ।
ਜੀ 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 ਜੀ
ਅਤੇ ਕੁਛ ਸਕੂਲ ਦੀ ਵੀ ਮਤਲਬ ਕਿ ਬਿਲਡਿੰਗ ਜੋ ਸਾਡੀ ਹੈਗੀ ਆ ਥੋੜ੍ਹੀ ਖਰਾਬ ਹੈ, ਜਿਸ ਨੂੰ ਬਣਾਇਆ ਜਾਵੇ ਜਾਂ ਬਣਾਇਆ, ਹਾਂਜੀ, ਬਣਾਇਆ ਜਾ ਸਕੇ।
ਜੀ ਜਾ ਸਕੇ। ਜੀ ਜੀ। ਔਰ ਖਾਸ ਕਰ ਸਰਪੰਚ ਸਾਹਿਬ ਨੇ NRI ਵੀਰਾਂ ਨੂੰ ਔਰ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਇਸ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਔਰ ਵੱਧ ਤੋਂ ਵੱਧ ਮਾਇਆ ਦੀ ਸਹਾਇਤਾ ਕੀਤੀ ਜਾਵੇ, ਤਾਂ ਜੋ ਇੱਥੇ ਵਧੀਆ ਸਕੂਲ, ਵਧੀਆ ਡਿਸਪੈਂਸਰੀ, ਜਿਹੜੀਆਂ ਵੀ ਸਹੂਲਤਾਂ ਇਸ ਪਿੰਡ ਨੂੰ ਚਾਹੀਦੀਆਂ ਨੇ ਉਹ ਪ੍ਰੋਪਰ ਅਸੀਂ ਲੋਕਾਂ ਨੂੰ ਮੁਹੱਈਆ ਕਰਵਾ ਸਕੀਏ। ਔਰ ਇਹ ਗੱਲਬਾਤ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ। ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ ਹੈ, ਇਨਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਜੀ। ਮੈਂ KS ਨੂਰ, ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਤੋਂ ਕੈਮਰਾਮੈਨ ਅਜੇ ਕੌਸ਼ਲ ਦੇ ਨਾਲ। ਧੰਨਵਾਦ ਜੀ।